ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ cook with karam ਦੇ ਵਿੱਚ। ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏਂਗੇ aloo matar ਦੀ sabji, ਜੋ ਕਿ ਬਿਲਕੁਲ ਦੇਸੀ ਤਰੀਕੇ ਨਾਲ ਬਣਾਵਾਂਗੇ। ਤੇ ਚਲੋ ਸ਼ੁਰੂ ਕਰਦੇ ਹਾਂ। ਇੱਧਰ ਆਪਾਂ ਕੁੱਕਰ ਦੇ ਵਿੱਚ ਤੇਲ ਪਾ ਲਿਆ ਤੜਕਾ ਲਗਾਉਣ ਲਈ। ਉਹਦੇ ਵਿੱਚ ਪਾਵਾਂਗੇ ਆਪਾਂ ਹੀਂਗ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਸਾਬੂਤ ਜੀਰਾ। ਜੀਰੇ ਨੂੰ ਹਲਕਾ ਜਿਹਾ ਕਰੈਕਲ ਹੋਣ ਦੇਵਾਂਗੇ ਤਾਂ ਕਿ ਉਹਦਾ ਫਲੇਵਰ ਜੀਰੇ ਦਾ ਤੇਲ ਦੇ ਵਿੱਚ ਆ ਜਾਵੇ। ਹਲਕਾ ਜਿਹਾ ਇਹਨੂੰ ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਕੱਟਿਆ ਹੋਇਆ ਪਿਆਜ਼। ਬਿਲਕੁਲ ਦੇਸੀ ਤਰੀਕੇ ਨਾਲ ਬਣਾਵਾਂਗੇ, ਜੋ ਆਪਾਂ ਆਮ ਦਿਨਾਂ ਦੇ ਵਿੱਚ ਆਪਾਂ ਡੇਲੀ ਖਾਂਦੇ ਹੈਗੇ ਸਬਜ਼ੀ, ਕਿਉਂਕਿ ਹਰ ਦਿਨ ਆਪਾਂ ਫਰਾਈਡ ਜਾਂ ਫਿਰ ਸਪੈਸ਼ਲ ਜ਼ਿਆਦਾ ਮਸਾਲਿਆਂ ਵਾਲੀ ਸਬਜ਼ੀ ਨਹੀਂ ਖਾ ਸਕਦੇ ਹੈਗੇ। ਬਿਲਕੁਲ ਸਿੰਪਲ ਖਾਣਾ ਆਪਾਂ ਡੇਲੀ ਖਾਂਦੇ ਹੈਗੇ, ਤਾਂ ਉਸ ਤਰੀਕੇ ਨਾਲ ਹੀ ਆਪਾਂ ਇਹ ਸਬਜ਼ੀ ਬਣਾਵਾਂਗੇ। ਅਤੇ ਇਹਨੂੰ ਤੁਸੀਂ ਰੋਟੀ ਪਰਾਂਠੇ ਨਾਲ ਖਾ ਸਕਦੇ ਹੋ। ਅਤੇ ਪਿਆਜ਼ ਆਪਣਾ ਇੱਥੇ ਬਰਾਊਨ ਹੋ ਗਿਆ ਗਾ, ਇਸ ਤੋਂ ਜ਼ਿਆਦਾ ਬਰਾਊਨ ਨਹੀਂ ਕਰਾਂਗੇ। ਆਪਾਂ ਨੇ ਤਿੰਨ ਪਿਆਜ਼ ਲਏ ਸੀਗੇ। ਇਹਦੇ ਵਿੱਚ ਪਾਵਾਂਗੇ ਆਪਾਂ ਅਦਰਕ ਲਸਣ ਦਾ ਪੇਸਟ, ਤਕਰੀਬਨ ਇੱਕ ਛੋਟਾ ਚਮਚ ਪਾਵਾਂਗੇ। ਅਤੇ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ ਅਦਰਕ ਲਸਣ, ਜਾਂ ਫਿਰ ਘਰੇ ਫਰੈਸ਼ ਪੇਸਟ ਬਣਾ ਕੇ ਵੀ ਪਾ ਸਕਦੇ ਹੋਗੇ। ਹਲਕਾ ਜਿਹਾ ਇਹਨੂੰ ਭੁੰਨਣ ਲੈਣਾ ਗਾ। ਉਸ ਤੋਂ ਬਾਅਦ ਆਪਾਂ ਨੇ ਇੱਕ ਬੜੇ ਸਾਈਜ਼ ਦਾ ਟਮਾਟਰ ਅਤੇ ਦੋ ਹਰੀ ਮਿਰਚ ਕੱਟ ਕੇ ਰੱਖੀ ਹੋਈ ਹੈਗੀ, ਇਹਨੂੰ ਵੀ ਪਾ ਦੇਵਾਂਗੇ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਰਹੇ ਹਾਂ, ਕੋਈ ਆਪਾਂ ਪੀਸ ਕੇ ਨਹੀਂ ਬਣਾ ਰਹੇ, ਕੋਈ ਚੌਪ ਕਰਕੇ ਨਹੀਂ ਬਣਾ ਰਹੇ। ਸਿੰਪਲ ਕੱਟ ਕੇ, ਟਮਾਟਰ ਵੀ ਕੱਟ ਕੇ ਪਾਇਆ ਹੈਗਾ ਅਤੇ ਹਰੀ ਮਿਰਚ ਵੀ, ਕੁਝ ਪੀਸਿਆ ਨਹੀਂ ਹੈਗਾ, ਕੁਛ ਨਹੀਂ, ਆਪਾਂ ਇੱਦਾਂ ਹੀ ਬਣਾ ਰਹੇ ਹਾਂ। ਅਤੇ ਇੱਥੇ ਆਪਾਂ ਪਾ ਦੇਣਾ ਇਹਦੇ ਵਿੱਚ ਸਵਾਦ ਅਨੁਸਾਰ ਨਮਕ। ਨਮਕ ਨਾਲ ਆਪਣਾ ਟਮਾਟਰ ਸੋਫਟ ਹੋ ਜਾਵੇ। ਵੈਸੇ ਦੇਸੀ ਟਮਾਟਰ ਹੁੰਦੇ ਆ ਜਿਹੜੇ, ਉਹ ਜਲਦੀ ਪੱਕ ਜਾਂਦੇ ਨੇ, ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ। ਇੱਥੇ ਆਪਾਂ ਇਹਨੂੰ ਟਮਾਟਰ ਨੂੰ ਪਕਾ ਲੈਣਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਤਿੱਖੀ ਲਾਲ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਸ਼ਮੀਰੀ ਮਿਰਚ, ਤਾਂ ਕਿ ਇਹਦੇ ਨਾਲ ਕਲਰ ਸੋਹਣਾ ਆ ਜਾਏਗਾ। ਅਤੇ ਹਲਦੀ ਪਾਵਾਂਗੇ ਅਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇੱਥੇ ਗਰਮ ਮਸਾਲਾ। ਆਪਸ਼ਨਲ ਆ, ਤੁਸੀਂ ਹੋਰ ਜੀਰਾ ਪਾਊਡਰ, ਧਨੀਆ ਪਾਊਡਰ ਪਾਉਣਾ ਪਾ ਸਕਦੇ ਹੋਗੇ। ਆਪਾਂ ਜ਼ਿਆਦਾ ਮਸਾਲੇ ਵਾਲੀ ਨਹੀਂ ਬਣਾ ਰਹੇ। ਅਤੇ ਇਹਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਦੇਣਾ ਗਾ, ਕਿਉਂਕਿ ਸੁੱਕੇ ਮਸਾਲੇ ਜਲਦੀ ਨੀਚੇ ਲੱਗਣ ਲੱਗ ਜਾਂਦੇ ਨੇਗੇ। ਅਤੇ ਇਹਨਾਂ ਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਨੇ ਪਾ ਦੇਣੇ aloo. aloo ਆਪਾਂ ਨੇ ਤਿੰਨ ਲਏ ਨੇ, ਕੱਟ ਕੇ ਰੱਖ ਲਏ ਸੀਗੇ। ਅਤੇ ਇੱਕ ਕਟੋਰੀ ਆਪਾਂ ਨੇ ਹਰੇ matar ਲਏ ਨੇਗੇ, ਜਿਹੜੇ ਸਰਦੀ ਦੇ matar ਹੁੰਦੇ ਨੇਗੇ, ਥੋੜ੍ਹੇ ਮਿੱਠੇ ਹੁੰਦੇ ਨੇਗੇ ਅਤੇ ਪੱਕ ਵੀ ਬਹੁਤ ਜਲਦੀ ਜਾਂਦੇ ਨੇਗੇ, ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ ਬਣਾਉਣ ਨੂੰ। ਅਤੇ ਇਹਨੂੰ ਆਪਾਂ ਨੇ ਤਕਰੀਬਨ ਦੋ ਤਿੰਨ ਮਿੰਟ ਆਪਾਂ ਤੜਕੇ ਦੇ ਵਿੱਚ ਹੀ aloo matar ਨੂੰ ਪਕਾਉਣਾ ਗਾ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਗਾ। ਬਾਅਦ ਵਿੱਚ ਇਹਦੇ ਫਿਰ ਪਾਣੀ ਆਪਾਂ ਜਿੰਨੀ ਕੁ ਆਪਾਂ ਨੂੰ ਗ੍ਰੇਵੀ ਦੀ ਲੋੜ ਆ, ਉਨਾ ਕੁ ਆਪਾਂ ਪਾਣੀ ਪਾਵਾਂਗੇ। ਇੱਥੇ ਆਪਾਂ ਤਕਰੀਬਨ ਦੋ ਕੁ ਗਲਾਸ ਪਾਣੀ ਦੇ ਪਾਏ ਆਂਗੇ। ਬਾਕੀ ਤੁਸੀਂ ਘੱਟ ਵੱਧ ਗ੍ਰੇਵੀ ਰੱਖਣੀ ਚਾਹੁੰਦੇ, ਤੁਸੀਂ ਆਪਣੇ ਅਕੋਰਡਿੰਗ ਕਰ ਲੈਣਾ। ਅਤੇ ਇਹਨੂੰ ਆਪਾਂ ਨੇ ਜਸਟ ਇੱਕ ਵਿਸਲ ਦਵਾਉਣੀ ਹੈਗੀ, ਜ਼ਿਆਦਾ ਨਹੀਂ ਦਵਾਉਣੀ ਹੈਗੀ। ਅਤੇ ਜੇ ਤੁਸੀਂ ਇੱਦਾਂ ਹੀ ਇਹਨੂੰ ਬਿਨਾਂ ਵਿਸਲ ਲਗਵਾਏ ਵੀ ਪਕਾਉਣਾ ਚਾਹੁੰਦੇ ਹੋ, ਉਹ ਵੀ ਜਲਦੀ ਪੱਕ ਜੂਗੀ, ਸਰਦੀ ਦੇ aloo matar ਜਲਦੀ ਪੱਕ ਜਾਂਦੇ। ਅਤੇ ਜਲਦੀ ਦੇ ਵਿੱਚ ਬਣਾਉਣੀ ਹੋਵੇ ਤਾਂ ਸਿਰਫ ਆਪਾਂ ਇੱਕ ਵਿਸਲ ਹੀ ਲਵਾਵਾਂਗੇ। ਉਸ ਤੋਂ ਬਾਅਦ ਇਹਨੂੰ ਇੱਦਾਂ ਹੀ ਆਪਾਂ ਢੱਕਣ ਬੰਦ ਪਿਆ ਰਹਿਣ ਦੇਵਾਂਗੇ ਕੁੱਕਰ ਨੂੰ ਅਤੇ ਆਪਣੇ ਆਪ ਪ੍ਰੈਸ਼ਰ ਰਿਲੀਜ਼ ਹੋਣ ਦੇਵਾਂਗੇ ਅਤੇ ਫਿਰ ਦਿਖਾਉਣੇ ਆ ਤੁਹਾਨੂੰ।
ਦੇਖੋ, ਆਪਾਂ ਨੇ ਇੱਕ ਵਿਸਲ ਲਵਾ ਲਈ ਸੀ, ਉਸ ਤੋਂ ਬਾਅਦ ਆਪਣੇ ਪ੍ਰੈਸ਼ਰ ਰਿਲੀਜ਼ ਹੋ ਰਿਹਾ ਸੀਗਾ ਤੇ ਇੱਧਰ ਆਪਣੇ ਆਲੂ ਮਟਰ ਤਾਂ ਬਣ ਗਏ ਨੇਗੇ। ਥੋੜ੍ਹਾ ਜਿਹਾ ਇਹਨੂੰ ਆਪਾਂ ਨੇ ਹੋਰ ਪਕਾ ਲੈਣਾ ਗਾ ਤੇ ਦੋ ਕੁ ਮਿੰਟ ਹੀ ਪਕਾਵਾਂਗੇ, ਜ਼ਿਆਦਾ ਨਹੀਂ ਕਿ ਥੋੜ੍ਹੀ ਜਿਹੀ ਗ੍ਰੇਵੀ ਥਿੱਕ ਕਰ ਲਵਾਂਗੇ। ਤੇ ਆਹ ਦੇਖੋ, ਦੋ ਕੁ ਮਿੰਟ ਪਕਾਉਣ ਤੋਂ ਬਾਅਦ ਆਪਣੀ ਸਬਜ਼ੀ ਬਣ ਕੇ ਤਿਆਰ ਆ ਗਈ। ਪੰਜ ਛੇ ਮਿੰਟ ਲੱਗੇ ਆ ਟੋਟਲ ਸਬਜ਼ੀ ਆਪਣੀ ਬਣਨ ਨੂੰ, ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਇਹਦੇ ਉੱਪਰ ਆਪਾਂ ਨੇ ਹਰਾ ਧਨੀਆ ਪਾ ਕੇ ਗਾਰਨਿਸ਼ ਕਰ ਦੇਣਾ ਗਾ। ਤੇ ਤੁਹਾਨੂੰ ਸਾਡੀ ਇਹ ਬਿਲਕੁਲ ਸਿੰਪਲ ਤਰੀਕੇ ਨਾਲ ਆਲੂ ਆਲੂ ਮਟਰ ਦੀ ਸਬਜ਼ੀ ਕਿੱਦਾਂ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜੋ ਸਾਡੇ ਚੈਨਲ ਤੇ ਨਵੇਂ ਹੁੰਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਨਾਲ। Till then, thank you.